ਨੇ ਸਾਨੂੰ 12 ਮਹੀਨਿਆਂ ਦਾ ਜਿਹੜਾ ਉਪਦੇਸ਼ ਬਖਸ਼ਿਆ ਹੈ।
ਬਿਲਕੁਲ ਠੀਕ ਹੈ।
ਉਸ ਉਪਦੇਸ਼ ਦੇ ਮੁਤਾਬਕ ਕੱਲ੍ਹ ਨੂੰ ਜਿਹੜੀ ਸੰਗਰਾਂਦ ਹੈ, 1 ਚੇਤ, ਉਸ ਦਿਨ ਸਿੱਖ ਪੰਥ ਆਪਣਾ ਨਵਾਂ ਸਾਲ ਮਨਾਉਂਦਾ ਹੈ।
ਜੀ। ਜੀ। ਜੀ।
ਮੈਂ ਉਸ ਨਵੇਂ ਸਾਲ ਦਾ ਵੱਖ-ਵੱਖ ਲਾਈਵ ਹੋ ਕੇ ਵੱਖ-ਵੱਖ ਵੀਡੀਓ 'ਚ ਜ਼ਿਕਰ ਤਾਂ ਕਰ ਰਿਹਾ ਕਿ ਸੰਧੂ ਸਾਹਿਬ, ਜਿਹੜਾ ਆਉਣ ਵਾਲਾ ਸਮਾਂ ਹੈ, ਸਾਡੀ ਬੋਲੀ ਤੇ ਹਮਲਾ ਹੋ ਰਿਹਾ ਹੈ।
ਜੀ। ਜੀ। ਜੀ।
ਬੋਲੀ ਸਾਡੀ ਜਿਹੜੀ ਹੈ, ਮਾਂ ਬੋਲੀ, ਵੇਖੋ, ਤੁਸੀਂ ਵਿਦੇਸ਼ਾਂ ਵਿੱਚ ਵੀ ਗਏ ਹੋ, ਵਿਦੇਸ਼ਾਂ 'ਚ ਜਾਓਗੇ ਵੀ, ਉੱਥੇ ਵੀ ਮਾਂ ਬੋਲੀ ਨੂੰ ਪਿਆਰ ਕੀਤਾ ਜਾਂਦਾ ਜਿਹੜੀ ਉਹਨਾਂ ਦੇ ਦੇਸ਼ਾਂ ਦੀ ਹੈ।
ਜੀ।
ਤੁਸੀਂ ਹਿੰਦੁਸਤਾਨ ਦੇ ਵਿੱਚ ਵੇਖ ਲਓ ਕਿੰਨੀਆਂ ਭਾਸ਼ਾਵਾਂ ਨੇ, ਹਰ ਸੂਬਾ ਆਪਦੀ ਮਾਂ ਬੋਲੀ ਨਾਲ ਪਿਆਰ ਕਰਦਾ ਹੈ। ਇੱਕ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਹੈ, ਉਹਨੂੰ ਕੁਝ ਤਾਂ ਅਸੀਂ ਆਪ ਵਿਸਾਰ ਰਹੇ ਹਾਂ ਤੇ ਕੁਝ ਸਾਡੇ ਮੂੰਹੋਂ ਵਿਸਾਰਿਆ ਜਾ ਰਿਹਾ।
ਜੀ।
ਹਾਂਜੀ, ਉਵੇਂ ਹੀ ਜਿਹੜਾ ਸਾਡਾ ਪਹਿਰਾਵਾ, ਸਾਡਾ ਪਹਿਰਾਵਾ ਵੀ ਅੱਜ ਪੱਛਮੀ ਹੋ ਗਿਆ।
ਜੀ। ਬਿਲਕੁਲ।
ਸਾਡੇ ਘਰਾਂ ਦੇ ਕੀ ਹਾਲਾਤ ਬਣ ਗਏ ਨੇ, ਸਾਡੇ ਆਪ ਦੇ ਕੀ ਹਾਲਾਤ ਬਣ ਗਏ ਨੇ, ਅਸੀਂ ਹਰ ਗੱਲ ਜਿਹੜੀ ਬਾਹਰ ਵਾਲੇ ਦੇ ਨੇ, ਜਿਵੇਂ ਉਹ ਪਹਿਨਦੇ ਅਸੀਂ ਉਵੇਂ ਪਹਿਨਦੇ।
ਠੀਕ ਹੈ।
ਸਾਡਾ ਖਾਣ ਪੀਣ ਉਹ ਸਾਰਾ ਉਹਨਾਂ ਨਾਲ ਜੁੜ ਗਿਆ।
ਉਹਨਾਂ ਨਾਲ ਜੁੜਦਾ ਜਾਂਦਾ।
ਜਿਹੜੀਆਂ ਕੁਦਰਤੀ ਚੀਜ਼ਾਂ ਸੀ, ਕੁਦਰਤੀ ਜੜੀ ਬੂਟੀਆਂ ਸੀ, ਉਹ ਖਾ ਕੇ ਉਹਦੇ ਨਾਲ ਸਾਡਾ ਸਰੀਰ ਕਿੰਨਾ ਮਜ਼ਬੂਤ ਸੀ। ਪੰਜਾਬੀ ਕਦੇ ਬਿਮਾਰ ਨਹੀਂ ਸੀ ਹੁੰਦਾ, ਇੰਨਾ ਵੱਡਾ ਜੁੱਸਾ ਸੀ ਪੰਜਾਬੀਆਂ ਦਾ। ਉਹ ਜਿਹੜਾ ਸਾਰਾ ਪੱਛਮੀ ਸੱਭਿਅਤਾ ਨਾਲ ਸਾਡਾ ਜੁੜ ਗਿਆ, ਉਹਨਾਂ ਦੇ ਨਾਲ ਜੁੜ ਗਿਆ। ਉਹ ਸਗੋਂ ਸਾਡੀਆਂ ਜੜੀਆਂ ਬੂਟੀਆਂ ਲਿਜਾ ਕੇ ਵਰਤਣ ਲੱਗ ਪਏ, ਜਿਹੜੀਆਂ ਕੁਦਰਤ ਨੇ ਬਖਸ਼ੀਆਂ ਸੀ।
ਬਿਲਕੁਲ।
ਸੋ ਹੁਣ ਇਹ ਜਿਹੜਾ ਹੈ, ਮੈਂ ਗੱਲ ਬੇਨਤੀ ਕਰ ਰਿਹਾ ਸਾਂ, ਇਹ ਜਿਹੜਾ ਸਾਡਾ ਸਿਸਟਮ ਹੈ, ਖਾਸ ਕਰਕੇ ਨਵੇਂ ਸਾਲ ਵਾਲੀ ਜਿਹੜੀ ਸਾਡੀ ਗੱਲ ਹੈ, ਨਵਾਂ ਸਾਲ ਸਾਡਾ ਜਿਹੜਾ ਹੈ ਸਿੱਖ ਪੰਥ ਦਾ, ਉਹ ਕੱਲ੍ਹ ਨੂੰ ਸ਼ੁਰੂ ਹੋਣ ਜਾ ਰਿਹਾ ਹੈ।
ਜੀ।
ਤੁਹਾਨੂੰ ਯਾਦ ਹੋਣਾ ਹੈ ਕਿ ਆਪਣੇ ਸਮੇਂ ਦੌਰਾਨ ਹੀ, ਆਪਣੇ ਘਰਾਂ ਦੇ ਵਡੇਰੇ, ਆਪਣੇ ਘਰਾਂ ਦੇ ਬਜ਼ੁਰਗ, ਆਪਣੇ ਸਿਆਣੇ ਲੋਕ ਜਦੋਂ ਕੋਈ ਵਿਆਹ ਸ਼ਾਦੀ ਧਰਦੇ ਸੀ ਜਾਂ ਕਿਸੇ ਸਮਾਗਮ ਵਾਸਤੇ ਕੋਈ ਸਮਾਂ ਨਿਯਤ ਕਰਦੇ ਸੀ, ਤਾਂ ਤਰੀਕਾਂ ਕੀ ਵਰਤਦੇ ਸੀ?
ਜੀ। ਜੀ।
ਆਹ 10 ਚੇਤ ਰੱਖ ਦਿਓ।
10 ਚੇਤ, ਜੀ, ਬਿਲਕੁਲ।
ਆਹ 2 ਵਿਸਾਖ ਰੱਖ ਦਿਓ।
ਜੀ।
ਆਹ ਭਈ ਜੇਠ 'ਚ ਨਹੀਂ ਆਹ ਕੋਈ ਤਰੀਕ ਰੱਖਣੀ ਕਿਉਂਕਿ ਗਰਮੀ ਹੈ।
ਗਰਮੀ।
ਹਾੜ 'ਚ ਨਾ ਰੱਖਿਓ, ਸਾਉਣ 'ਚ ਨਾ ਰੱਖਿਓ, ਮੀਂਹ ਬੜੇ ਪੈਂਦੇ ਆ। ਹੈਂ, ਭਾਦੋਂ 'ਚ ਵੀ ਫਿਰ ਬੜੇ ਚਮਾਸੇ ਲੱਗਦੇ ਆ ਵੀ ਉਦੋਂ ਕੋਈ ਪ੍ਰੋਗਰਾਮ ਨਹੀਂ ਕਰਨਾ।
ਨਾ ਰੱਖਿਆ ਜਾਵੇ।
ਫਿਰ ਕਹਿੰਦੇ ਹੁੰਦੇ ਸੀ ਚਲੋ ਅੱਸੂ ਆ ਗਿਆ, ਠੰਡੀ ਮਿੱਟੀ ਫਿਰ ਕਹਿੰਦੇ ਕੱਤੇ ਚੜ੍ਹ ਗਈ, ਹਾਂਜੀ, ਹੁਣ ਠੰਡ ਦੀ ਸ਼ੁਰੂਆਤ ਹੋ ਗਈ ਆ।
ਜੀ। ਠੰਡੀ ਮਿੱਟੀ ਰੁੱਤ ਆ ਗਈ।
ਫਿਰ ਉਹਨਾਂ ਆਖਣਾ ਮੱਘਰ 'ਚ ਰੱਖ ਲਓ, ਉਹ 'ਚ ਭਾਈ ਕੋਈ ਪ੍ਰੋਗਰਾਮ ਨਹੀਂ ਰੱਖਣਾ, ਗੁਰੂ ਸਾਹਿਬ ਜੀ ਦੇ ਪਰਿਵਾਰਾਂ ਦੇ ਸ਼ਹਾਦਤ ਦੇ ਦਿਨ ਆ ਜਾਂਦੇ ਆ। ਫਿਰ ਮਾਘ 'ਚ ਜਾ ਕੇ ਪ੍ਰੋਗਰਾਮ ਹੋਣੇ, ਫੱਗਣ 'ਚ ਹੋਣੇ। ਮੇਰਾ ਕਹਿਣ ਦਾ ਮਤਲਬ ਇਹ ਵੀ ਉਹ ਦਿਨ ਜਿਹੜੇ ਆ 12 ਮਾਹ ਦੇ ਮਹੀਨਿਆਂ ਮੁਤਾਬਕ ਯਾਦ ਰਹਿੰਦੇ ਸੀ।
ਜੀ।
ਹਾਂਜੀ, ਅੱਜ ਅਸੀਂ ਕੀ ਕਰਨ ਲੱਗ ਪਏ ਆ? ਅੱਜ ਜੀ ਇੰਨਾ ਪ੍ਰੋਗਰਾਮ, ਹਾਂ ਵੀ ਇਹ ਮਾਰਚ ਦਾ ਰੱਖ ਦਿਓ, ਆਹ ਅਪ੍ਰੈਲ ਦਾ ਰੱਖ ਦਿਓ, ਆਹ ਜਨਵਰੀ ਫਰਵਰੀ ਦਾ ਕਰ ਦਿਓ, ਹਨਾ?
ਮਾਰਚ ਦਾ ਰੱਖ ਲਓ ਜੀ। ਜੀ, ਜੀ।
ਮੇਰਾ ਕਹਿਣ ਦਾ ਮਤਲਬ ਇਹ ਆ ਵੀ ਅਸੀਂ ਸਾਰਾ ਆਪਦਾ ਆਪ ਬਦਲੀ ਜਾਂਦੇ ਆ।
ਜੀ।
ਮੈਂ ਜ਼ਿਆਦਾ ਰੌਲਾ ਤਾਂ ਪਾ ਰਿਹਾ ਕਿ ਇਸ ਤਰ੍ਹਾਂ ਬਦਲਣ ਦੇ ਨਾਲ ਅਸੀਂ ਸਾਰਾ ਕੁਝ ਹੀ ਆਪਦਾ ਬਦਲ ਲਾਂਗੇ।
ਜੀ।
ਤੇ ਜਿਹੜੀ ਸਾਡੀ ਪਹਿਚਾਣ ਹੈ, ਜਿਹੜਾ ਸਾਡਾ ਦੁਨੀਆ ਦੇ ਵਿੱਚ ਇੱਕ ਵੱਖਰਾਪਣ ਹੈ, ਉਹ ਸਾਰਾ ਖਤਮ ਹੋ ਜਾਏਗਾ, ਉਹ ਰਲ ਗੱਡ ਹੋ ਜਾਏਗਾ ਸਾਰਾ।
ਖਤਮ ਹੋ ਜਾਏਗਾ। ਜੀ।
ਇਸ ਕਰਕੇ ਇਹ ਨਵੇਂ ਸਾਲ ਦੀ ਗੱਲ ਵਾਰ-ਵਾਰ ਕਿਉਂ ਕਰ ਰਹੇ ਹਾਂ ਕਿ ਨਵਾਂ ਸਾਲ ਸਾਡਾ ਗੁਰ ਸਿਧਾਂਤ ਨਾਲ ਜੁੜਿਆ, ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ।
ਜੀ।
ਤੇ ਭਾਈ ਆਓ, ਜਿਵੇਂ ਅਸੀਂ 1 ਜਨਵਰੀ ਨੂੰ ਵੀ ਆਪਣੇ ਗੁਰੂ ਘਰਾਂ 'ਚ ਜਾ ਕੇ ਵੱਡੀਆਂ ਅਰਦਾਸਾਂ, ਬੇਨਤੀਆਂ, ਖੁਸ਼ੀਆਂ ਮਨਾਉਣੇ ਆ, ਉਵੇਂ ਆਪਣੇ ਨਵੇਂ ਸਾਲ ਦੇ ਵਿੱਚ ਜਾ ਕੇ ਮਨਾਈਏ।
ਜੀ। ਜੀ।
ਤੇ ਜਿਹੜੇ ਖਾਸ ਕਰਕੇ ਸਾਡੇ ਘਰਾਂ ਦੇ ਸਮਾਗਮ ਨੇ, ਉਹ ਇਹਦੇ ਜਿਹੜੇ ਤਰੀਕਾ ਨੇ, ਇਹਦੇ ਦਿਨ ਵਾਰ ਨੇ ਨਵੇਂ ਸਾਲ ਦੇ, ਜਿਹੜੇ ਸਾਡਾ ਗੁਰ ਸਿਧਾਂਤ ਗੁਰਬਾਣੀ ਵਾਲਾ ਹੈ, ਉਹਦੇ ਮੁਤਾਬਕ ਮਨਾਈਏ।
ਜੀ। ਜੀ। ਜੀ।
ਅਸੀਂ ਉਹਦਾ ਦੂਜੀਆਂ ਚੀਜ਼ਾਂ ਨੂੰ ਛੱਡੀਏ। ਹੁਣ ਸਾਡੀ ਇੱਥੇ ਬਦਕਿਸਮਤੀ ਵੀ ਹੈ ਸੰਧੂ ਸਾਹਿਬ ਕਿ ਅਸੀਂ ਸਾਰੇ ਇੱਕ ਬੰਨੇ ਤੁਰ ਪਏ ਆ, ਅਸੀਂ ਇਸ ਬੰਨੇ ਗੌਰ ਨਹੀਂ ਕਰਦੇ।
ਜੀ।
ਚਲੋ ਜਿੰਨੀ ਕੁ ਮੱਤ ਬੁੱਧੀ ਰੱਬ ਨੇ ਬਖਸ਼ੀ ਹੈ, ਹੋ ਸਕਦਾ ਉਹ ਬੜੀਆਂ ਗਲਤੀਆਂ ਵੀ ਆਪਾਂ ਕਰਦੇ ਹੋਵਾਂਗੇ, ਹਨਾ, ਉਹ ਸੰਗਤ ਬਖਸ਼ਣ ਯੋਗ ਹੈ, ਗੁਰੂ ਸਾਹਿਬ ਬਖਸ਼ਣ ਯੋਗ ਨੇ, ਪਰ ਜਿੰਨੀ ਕੁ ਮੱਤ ਬੁੱਧੀ ਬਖਸ਼ੀ ਹੈ, ਕਿਉਂਕਿ ਇਹ ਜਿਹੜਾ ਸੋਸ਼ਲ ਮੀਡੀਆ ਇੱਕ ਜਾਣਕਾਰੀ ਦਾ ਆਪਣੇ ਕੋਲ ਮੁਹੱਈਆ ਹੈ, ਤੇ ਜਾਣਕਾਰੀ ਆਪਾਂ ਨੂੰ ਸੰਗਤ ਨਾਲ ਸਾਂਝੀ ਕਰਨੀ ਚਾਹੀਦੀ।
ਵਿਰਕ ਸਾਹਿਬ, ਜਿਹੜਾ ਨਾਨਕਸ਼ਾਹੀ ਕੈਲੰਡਰ ਹੈ, ਇਹਦੇ ਪਿੱਛੇ ਵੀ ਕੁਝ ਸੰਗਤਾਂ ਵੱਲੋਂ ਰੌਲਾ ਪਾਇਆ ਜਾਂਦਾ, ਕੁਝ ਮੰਨਦੇ, ਕੁਝ ਨਹੀਂ ਮੰਨਦੇ।
ਜੀ।
ਇਹਦੇ ਪ੍ਰਤੀ ਤੁਸੀਂ ਕੀ ਕਹਿਣਾ ਚਾਹੁੰਦੇ?
ਵੇਖੋ, ਗੱਲ ਪਤਾ ਕੀ ਹੈ ਜੀ, ਮੰਨਣਾ ਨਾ ਮੰਨਣਾ ਇੱਕ ਵੱਖਰੀ ਗੱਲ ਹੈ ਪਰ ਜੇ ਸਿਧਾਂਤਕ ਰੂਪ ਚ ਵੇਖੀਏ, ਇਹ ਰੌਲਾ ਜਿਹੜਾ ਹੈ ਐਵੇਂ ਬੇਬੁਨਿਆਦ ਹੈ।
ਜੀ। ਜੀ। ਜੀ।
ਇਹਦੀ ਕੋਈ ਬੁਨਿਆਦ ਨਹੀਂ, ਕਿਉਂਕਿ ਜਦੋਂ ਵੀ ਜਿਹੜੇ ਕੈਲੰਡਰ ਨੇ ਤਿਆਰ ਹੁੰਦੇ ਨੇ ਨਾ, ਇਹ ਸੁਦੀ ਵਧੀ, ਇਹ ਚੰਦਰਮਾ ਸੂਰਜ ਦੀਆਂ ਗਤੀਵਿਧੀਆਂ ਦੇ ਮੁਤਾਬਕ ਤਿਆਰ ਹੁੰਦੇ ਨੇ।
ਜੀ।
ਹੁਣ ਜਿਹੜਾ ਰੌਲੇ ਦੀ ਗੱਲ ਤੁਸੀਂ ਕਰਦੇ ਹੋ, ਸਿੱਖ ਪੰਥ ਇਸ ਵੇਲੇ ਸਾਰੇ ਆਪਦੇ ਕਾਰਜ ਜਿਹੜੇ ਹੈ ਉਹ ਸੰਮਤ ਨਾਨਕਸ਼ਾਹੀ ਕੈਲੰਡਰ ਮੁਤਾਬਕ ਕਰ ਰਿਹਾ, ਜਿਹਦਾ ਕਿ ਕੱਲ ਨੂੰ ਸ਼ੁਰੂਆਤ ਹੋਣੀ ਹੈ।
ਬਿਲਕੁਲ।
ਹਾਂਜੀ, ਤੇ 557ਵਾਂ ਜਿਹੜਾ ਸਾਲ ਹੈ ਉਹਦੀ ਸ਼ੁਰੂਆਤ ਹੋਣ ਜਾ ਰਹੀ ਹੈ।